ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ ਪੀਓ ਸਟਾਫ ਅੰਮ੍ਰਿਤਸਰ ਸਿਟੀ ਨੂੰ ਇੱਕ ਕਾਮਯਾਬੀ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਇੱਕ ਭਗੌੜਾ ਜਿਹੜਾ ਆ ਪੀਓ ਸਟਾਫ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਜੀ ਨੇ ਦੱਸਿਆ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਏ ਉਹਨਾਂ ਨੇ ਕਿਹਾ ਕਿ ਮਾਰਚ ਮਹੀਨੇ ਜਦੋਂ ਦੀ ਮੇਰੀ ਇੱਥੇ ਪੋਸਟਿੰਗ ਹੋਈ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਉਣਾਸਠ ਜਿਹੜੇ ਆ ਪੀਓ ਆ ਉਹ ਜਿਹੜੇ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟੇ ਗਏ ਨੇ। ਔਰ ਨਾਲ ਦੀ ਨਾਲ ਉਹਨਾਂ ਨੇ police ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਜਿਹੜਾ ਆ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਖਤ ਹਦਾਇਤਾਂ ਨੇ ਕਿ ਅੰਮ੍ਰਿਤਸਰ ਸ਼ਹਿਰ ਦਾ ਕਿਸੇ ਵੀ ਮਾੜੇ ਅਨਸਰ ਨੂੰ ਜਿਹੜਾ ਆ ਉਹ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ।
ਕਾਮਯਾਬੀ ਹਾਸਲ ਹੋਈ ਹੈ ਸਰ, ਅੱਜ ਕਿੰਨੇ ਪੀਓ ਫੜੇ ਗਏ ਸਰ?
ਅੱਜ ਮਾਰਨਿੰਗ ਮੈਂ ਤੇ ਮੇਰੀ ਟੀਮ ਨੇ ਸਵੇਰੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਸ 'ਚ ਮਾਨਯੋਗ ਕਮਿਸ਼ਨਰ ਸਾਹਿਬ ਤੇ ਡੀਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਕੋਰਡਿੰਗ ਸਪੈਸ਼ਲ ਪੀਓ ਅਰੈਸਟ ਕਰਨ ਦੀ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਕਿ ਇਲੈਕਸ਼ਨ ਚੱਲ ਰਿਹਾ, ਚੋਣ ਜਾਬਤਾ ਲੱਗਾ, ਜਿਸ 'ਚ ਇੱਕ ਪੀਓ ਫੜਿਆ ਅਹ, ਸੁਮਾਂਸ਼ੂ ਵਾਹੀ ਇਲਿਸ ਮੰਨੂ ਵਾਹੀ ਸਨ of Kapil Wahi, R O Shakti Nagar Amritsar ਦਾ ਰਹਿਣ ਵਾਲਾ। ਤੇ ਬਾਲ ਤੇ ਸ਼੍ਰੀ ਵਿਸ਼ਵ ਗੁਪਤਾ ਜੇਐਮਐਫਸੀ ਦੀ ਅਦਾਲਤ ਵਿੱਚੋਂ ਮੁਕੱਦਮਾ ਨੰਬਰ ਪਚਵੰਜਾ ਡੇਟਡ ਅਠਾਰਾਂ ਚਾਰ ਦੋ ਹਜ਼ਾਰ ਵੀਹ ਅੰਡਰ ਸੈਕਸ਼ਨ ਇੱਕ ਸੌ ਅਠਾਸੀ, ਦੋ ਸੌ ਉਣਹੱਤਰ ਆਈਪੀਸੀ ਥਾਣਾ ਮਜੀਠਾ ਰੋਡ ਨੂੰ ਵਿੱਚੋਂ ਪੀਓ ਆਇਆ ਸੀ, ਜਿਹਦੀ ਪੀਓ ਮਿਤੀ ਹੈਗੀ ਹੈ ਵੀਹ ਬਾਰਾਂ ਦੋ ਹਜ਼ਾਰ ਤੇਈ, ਪੀਓ ਕਰਾਰ ਦਿੱਤਾ ਗਿਆ। ਇਹਨੂੰ ਅੱਜ ਗ੍ਰਿਫਤਾਰ ਕਰਕੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਕਿ ਮੈਂ ਇਸੇ ਮੁਕੱਦਮੇ ਦੇ ਵਿੱਚੋਂ ਤਰੀਕ ਤੋਂ ਗੈਰ ਹਾਜ਼ਰ ਹੋ ਗਿਆ ਸੀ ਤੇ ਮੈਂ ਹੁਣ ਅਹ, ਅੱਜ ਤੋਂ ਬਾਅਦ ਤਰੀਕ ਤੋਂ ਗੈਰ ਹਾਜ਼ਰ ਨਹੀਂ ਹੋਊਂਗਾ, ਜਿਹਨੂੰ ਅਸੀਂ ਗ੍ਰਿਫਤਾਰ ਕਰਕੇ ਐਸਐਚਓ ਥਾਣਾ ਮਜੀਠਾ ਰੋਡ ਤੇ ਹੈਂਡਓਵਰ ਕੀਤਾ ਗਿਆ।
ਸਰ, ਹੁਣ ਤੱਕ ਆਪਾਂ ਕਿੰਨੇ ਪੀਓ ਫੜ ਚੁੱਕੇ ਹਾਂ ਸਰ?
ਮੈਂ ਤੇ ਮੇਰੀ ਟੀਮ ਨੇ, ਮੈਂ ਅਹ, ਇਸੇ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਹ, ਬਾਰਾਂ ਮਾਰਚ ਨੂੰ ਅਹ, ਮੈਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਥੇ ਪੋਸਟਡ ਕੀਤਾ ਸੀ, ਜਿਹੜਾ ਕਿ ਬਾਰਾਂ ਮਾਰਚ ਨੂੰ ਮੇਰੀ ਪੋਸਟਿੰਗ ਹੋਈ ਤੇ ਚੌਦਾਂ ਮਾਰਚ ਨੂੰ ਮੈਂ ਆ ਕੇ ਚਾਰਜ ਲਿਆ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਟੋਟਲ ਮੈਂ ਉਣਹੱਤਰ ਪੀਓ ਫੜ ਚੁੱਕਾ ਹਾਂ। ਉਣਹੱਤਰ ਪੀਓ ਦੇ ਵਿੱਚੋਂ ਜਿਹੜੇ ਆਈਪੀਸੀ ਦੇ ਨਾਲ ਰਿਲੇਟਡ ਉਹ ਅਠੱਤੀ ਪੀਓ ਨੇ ਤੇ ਜਿਹੜੇ ਐਨਡੀਪੀਐਸ ਐਕਟ ਦੇ ਪੀਓ ਨੇ ਉਹ ਬਾਰਾਂ ਨੇ ਤੇ ਐਕਸਾਈਜ਼ ਐਕਟ ਦੇ ਪੀਓ ਸਤਾਰਾਂ ਤੇ ਜਿਹੜੇ ਇੱਕ ਸੌ ਅਠੱਤੀ ਐਨਆਈ ਐਕਟ ਦੇ ਪੀਓ ਦੋ ਨੇ। ਇਹਦੇ ਵਿੱਚ ਬਿਆਸੀ ਤਿਰਾਸੀ ਦੇ ਪੀਓ ਜਿਹੜੇ ਦੋ ਨੇ ਤੇ ਅਹ, ਦੋ ਸੌ ਨੜਿੰਨਵੇਂ ਦੇ ਅਹ, ਸਤਾਹਠ ਨੇ ਪੀਓ ਤੇ ਟੋਟਲ ਅੱਜ ਤੱਕ ਇਹਨਾਂ ਸਾਰਿਆਂ ਦਾ ਉਣਹੱਤਰ ਪੀਓ ਮੈਂ ਗ੍ਰਿਫਤਾਰ ਚੁੱਕਾ ਕਰ ਚੁੱਕਾ। ਉਹਦੇ ਵਿੱਚ ਮੇਰੀ ਟੀਮ ਦੀ ਇਹਦੇ ਵਿੱਚ ਨਾਲ ਸ਼ਮੂਲੀਅਤ ਆ। ਮੈਂ ਤੇ ਮੇਰੀ ਟੀਮ ਨੇ ਰਲ ਕੇ ਇਹ ਕੰਮ ਕੀਤਾ ਤੇ ਸਾਨੂੰ ਇੰਨੀ ਵੱਡੀ ਕਾਮਯਾਬੀ ਮਿਲੀ।
ਸਰ, ਕੀ ਕਹਿਣਾ ਚਾਹੋਗੇ, ਪਿੱਛੇ ਪੀਓ ਸਟਾਫ ਬੰਦ ਕੀਤਾ ਗਿਆ ਸੀ, ਉਹਦੇ ਕਾਰਨ ਬੜੇ ਪੀਓ ਜਿਹੜੇ ਨਹੀਂ ਫੜੇ ਗਏ ਸੀ। ਹੁਣ ਦੁਬਾਰਾ ਪੀਓ ਚਾਲੂ ਹੋਣ ਨਾਲ ਹੁਣ ਤੱਕ ਤੁਸੀਂ ਪੀਓ ਫੜ ਚੁੱਕੇ ਹੋ ਵਾਧੂ। ਕੀ ਕਹਿਣਾ ਚਾਹੋਗੇ, ਕਿੰਨੀ ਕਾਮਯਾਬੀ ਹਾਸਲ ਹੋਈ ਹੈ? ਪੀਓ ਬੰਦ ਕਰਾ ਕੇ ਸਹੀ ਸੀ ਤੇ ਪੀਓ ਸਟਾਫ ਖੋਲ੍ਹਣ ਨਾਲ ਸਹੀ ਹੈ?
ਦੇਖੋ ਸਰ, ਇਹ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਹ, ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਇਹ ਉਹਨਾਂ ਨੇ ਦੁਬਾਰਾ ਸਟਾਫ ਸਟਾਰਟ ਕੀਤਾ ਜੀ ਤੇ ਉਹਨਾਂ ਨੇ ਮੈਨੂੰ ਇਸ ਚੀਜ਼ ਤੇ ਪੋਸਟਡ ਕੀਤਾ, ਮੇਰੇ ਤੇ ਮਾਣ ਕੀਤਾ ਤੇ ਮੈਂ ਉਹਨਾਂ ਦੇ ਹੁਕਮਾਂ ਦੇ ਅਕੋਰਡਿੰਗ ਪਹਿਲੋਂ ਵੀ ਬਹੁਤ ਵਰਕਆਊਟ ਕੀਤਾ ਜਦੋਂ ਮੈਂ ਦੋ ਢਾਈ ਸਾਲ ਪਹਿਲੋਂ ਇੰਚਾਰਜ ਰਿਹਾ ਸੀ, ਤੇ ਹੁਣ ਵੀ ਮੈਂ ਇਸ ਚੀਜ਼ ਦਾ ਆਸ਼ਵਾਸਨ ਦਵਾਉਣਾ ਕਿ ਮੈਂ ਮਿਹਨਤ ਵੱਲੋਂ ਕੋਈ ਕਿਸੇ ਕਿਸਮ ਦੀ ਕੋਈ ਕਸ- ਅਹ ਕਸਰ ਨਹੀਂ ਰਹਿਣ ਦਊਂਗਾ। ਜਿੰਨੀ ਵੱਧ ਤੋਂ ਵੱਧ ਹੋਊਗੀ, ਹੁਣ ਫੇਰ ਉਨੀ ਮਿਹਨਤ ਕੀਤੀ ਜਾਊਗੀ ਤਾਂ ਕਿ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ। ਔਰ ਮੈਂ ਕਮਿਸ਼ਨਰ ਸਾਹਿਬ ਦਾ ਤੇ ਡੀਸੀਪੀ ਸਾਹਿਬ ਦਾ ਅਤੀ ਧੰਨਵਾਦੀ ਹਾਂ।
ਸਰ, ਚੋਣਾਂ ਦਾ ਸਮਾਂ ਬਹੁਤ ਥੋੜਾ ਰਹਿ ਗਿਆ, ਹਰ ਪਾਰਟੀ ਆਪਣਾ ਆਪਣਾ ਕੰਮ ਕਰ ਰਹੀ ਹੈ। ਕੀ ਕਹਿਣਾ ਚਾਹੋਗੇ, ਅਖਾੜਾ ਭਖਿਆ ਪਿਆ ਜੀ ਚੋਣਾਂ ਦਾ ਤੇ ਹੁਣ ਇਹਦੇ ਨਾਲ ਪੀਓ ਸਟਾਫ ਵੀ ਅਖਾੜਾ ਸਖਤ ਕਰ ਰਿਹਾ ਆਪਣਾ ਪੀਓ ਫੜਨ ਦੇ ਵਿੱਚ। ਕਿੱਦਾਂ ਦਾ ਵੀਆਈਪੀ ਡਿਊਟੀ ਦੇ ਵਿੱਚੋਂ ਨਿਕਲ ਕੇ ਪੀਓ ਫੜਨ ਦੇ ਵਿੱਚ ਕਿੰਨੇ ਹਾਸਲ ਹੋ ਰਹੀ ਹੈ ਜੀ?
ਦੇਖੋ ਜੀ, ਇਹ ਤੇ ਸਾਡਾ ਵਰਕਆਊਟ, ਅਸੀਂ ਚੌਵੀ ਓਵਰ ਤੇ ਮੁਲਾਜ਼ਮ ਆ, ਸਾਨੂੰ ਵੀਆਈਪੀ ਡਿਊਟੀ ਵੀ ਨਾਲੋਂ ਨਾਲ ਕਰਨੀ ਪੈਣੀ ਆ ਔਰ ਪਲੱਸ ਪੀਓ ਸਟਾਫ ਦਾ ਕੰਮ ਵੀ ਸਾਨੂੰ ਨਾਲੋਂ ਨਾਲ ਕਰਨਾ ਪੈਂਦਾ। ਉਹਦੇ ਵਿੱਚ ਇਹ ਹੁੰਦਾ ਵੀ ਤੇ ਥੋੜੇ ਬਹੁਤੇ ਬੰਦੇ ਅਸੀਂ ਆਪਸ ਦੇ ਵਿੱਚ ਕੋਆਰਡੀਨੇਸ਼ਨ ਕਰਕੇ ਵਾਰੀ-ਵਾਰੀ ਕੋਈ ਵੀਆਈਪੀ ਡਿਊਟੀ ਚੱਲ ਜਾਂਦੇ ਆ, ਕੋਈ ਵਿੱਚੋਂ ਮਗਰ ਟਾਈਮ ਕੱਢ ਕੇ ਆਪਣਾ ਪੀਓ ਦਾ ਕੰਮ ਕਰੀ ਜਾਂਦੇ ਆ। ਇਹ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਜਿਸ ਤਰ੍ਹਾਂ ਦੀਆਂ ਹਦਾਇਤਾਂ, ਉਹਦੇ ਅਕੋਰਡਿੰਗ ਸਾਨੂੰ ਕੰਮ ਕਰਨਾ ਪੈਂਦਾ ਜੀ। ਬਾਕੀ ਇਹ ਕੋਈ ਟਾਈਮ ਨਹੀਂ, ਉਹਨਾਂ ਚੋਣਾਂ ਵਾਲਿਆਂ ਨੇ ਉਹਨਾਂ ਨੇ ਆਪਣਾ ਵਰਕਆਊਟ ਕਰੀ ਜਾਣਾ, ਸਾਡੀ police ਦੀ ਡਿਊਟੀ ਹੈ ਮੇਨ, ਅਸੀਂ ਆਪਣੀ police ਦੀ ਡਿਊਟੀ ਕਰਨੀ ਹੈ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਹੋਊਗਾ?
ਸ਼ਰਾਰਤੀ ਅਨਸਰਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਕਿ ਦੇਖੋ ਜੀ, ਜੇ ਤੇ ਕੋਈ ਬੰਦਾ ਕ੍ਰਾਈਮ ਕਰੂਗਾ ਤੇ ਉਹਦੇ ਤੇ ਕੋਈ ਇਹੋ ਜਿਹੀ ਬਰਦਾਸ਼ਤ ਵਾਲੀ ਸਿਸਟਮ ਨਹੀਂ ਚਲਾਇਆ ਜਾਊਗਾ, ਉਹਨੂੰ ਉਹਦੀ ਸਜ਼ਾ ਮਿਲੂਗੀ। ਜੇ ਕੋਈ ਬੰਦਾ ਕ੍ਰਾਈਮ ਕਰਦਾ, ਉਹਦੇ ਬਾਰੇ ਸਾਨੂੰ ਗੁਪਤ ਸੂਚਨਾ ਦਿਓ ਤਾਂ ਕਿ ਤੁਹਾਡਾ ਨਾਂ ਕਿਸੇ ਨਾਂ ਦੇ ਵਿੱਚ ਨਹੀਂ ਆਊਗਾ ਤੇ ਸਾਨੂੰ ਅਹ, ਉਹਦੀ ਇਨਫੋਰਮੇਸ਼ਨ ਸਹੀ ਦਿਓ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।